ਰੰਧਾਵਾ ਸਾਹਿਬ
ਇੱਧਰ ਭਾਈ ਇੱਧਰ ਦੇਖੋ ਸਾਹਮਣੇ
ਕਰਨੀ ਆ ਕਿਹਦੀ ਉੱਪਰ ਕਰਨੀ ਕਿਹਦੀ ਨੀਵੇਂ ਕਰਨੀ ਆ ਇਹ ਪ੍ਰਮਾਤਮਾ ਦੇ ਹੱਥ 'ਚ ਵਾ।
ਠੀਕ ਹੈ ਮੁੰਡਿਆ
ਬੜਿਆਂ ਬੜਿਆਂ ਦੀਆਂ
ਇੱਧਰ ਦੇਖੋ ਭਾਈ ਇੱਧਰ ਦੇਖੋ
ਕਿਦਾਂ
ਜਿਹੜੀਆਂ ਮੁੱਛਾਂ ਨੀਵੀਆਂ
ਹਲੋ ਇੱਧਰ ਦੇਖੋ ਇੱਧਰ।
ਯਾਰ ਮੋਬਾਈਲ ਉਹ ਤਾਂ ਛੱਡ ਦੇ ਯਾਰ
ਕਰ ਉਹ
ਸੀ ਡੇਰਾ ਕਾਂਗਰਸ
ਮੇਰਾ ਨਹੀਂ ਹੈਗਾ
ਢਾਹ ਗਿਆ ਕਿਲਾ ਖਤਮ ਹੋ ਗਿਆ ਕਿਲਾ ਹੁਣ
ਇੱਧਰ ਦੇਖੋ ਇੱਧਰ। ਹਾਂਜੀ ਭਾਈ ਜਿੱਤ ਨੂੰ ਕਿਵੇਂ ਵੇਖਦੇ ਹੋ, ਜਿੱਤ ਨੂੰ ਵੇਖਦੇ ਹੋ?
ਹਾਂਜੀ
ਨਹੀਂ ਜੀ ਤੋਂ ਵੱਡੀ ਖੁਸ਼ੀ ਕਿਹੜੀ ਗੱਲ ਹੈ? ਕਿਹੜੀ ਜਿੱਤ? ਲੋਕਾਂ ਦੀ ਜਿੱਤ, ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ। ਮੈਂ ਸਾਰਾ ਜਿਹੜਾ ਸਿਹਰਾ ਵਾ ਜਾਂ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ, ਇਹ ਉਹਨਾਂ ਦੀ ਜਿੱਤ ਆ, ਗੁਰਦੀਪ ਸਿੰਘ ਰੰਧਾਵੇ ਦੀ ਜਿੱਤ।
ਜਿਹੜਾ ਗੜ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ, ਜਿਹੜਾ ਗੜ ਮੰਨਿਆ ਜਾਂਦਾ ਸੀਗਾ ਜੀ ਹਾਂ ਮੁੱਛ ਹੁਣ ਫਿਰ ਪੂਰੀ ਜੀ?
ਤੋੜ ਤਾਂ ਅੱਜ ਖਤਮ ਕਰਤਾ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ। ਮੁੱਛ ਪੂਰੀ।
ਪਹਿਲਾਂ ਵੀ ਤੇ ਹੁਣ ਵੀ ਤੇ ਗਾਂਹ ਵੀ ਮੁੱਛ ਉੱਤੇ ਆ, ਡੇਰੇ ਦੇ ਲੋਕਾਂ ਦੀ ਮੁੱਛ
ਆਪਣੀ
ਰੰਧਾਵਾ ਸਾਹਿਬ
ਵੀ ਉੱਤੇ ਰਹੇ
ਬਿਲਕੁਲ ਉੱਤੇ ਰਹੇਗੀ ਡੇਰਾ ਬਾਬਾ ਨਾਨਕ ਦੀ ਮੁੱਛ ਲੋਕਾਂ ਦੀ ਜਿਹੜਾ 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 ਕਿਲਾ ਪੰਜਾਂ ਸਾਲਾਂ ਬਾਅਦ ਡੇਰਾ ਬਾਬਾ ਨਾਨਕ ਲੋਕਾਂ ਢਾਇਆ।
ਰੰਧਾਵਾ ਸਾਹਿਬ ਰੰਧਾਵਾ ਸਾਹਿਬ। ਰੰਧਾਵਾ ਸਾਹਿਬ, ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ ਕੇ ਤੁਸੀਂ ਥਾਪੀ ਮਾਰਦੇ ਹੋ।
ਆ ਮਾਰੀ ਅੱਜ ਗੁਰਦਾਸਪੁਰ ਵੀ ਮਾਰੀ
ਮੈਂ ਤਾਂ ਮਰ ਫੇਰ ਆ ਪਿੱਛੇ
ਮਾਰ ਦਿਓਗੇ ਮਾਰ ਦਿਓ ਮਾਰ
ਲਾ ਸਾਹਿਬ ਤੁਹਾਡੇ ਤੇ ਬੜੇ ਬੜੇ ਰੋਬ ਲਾਏ ਬੜੇ ਰੋਬ ਲਾਹੀ
ਜਿਹੜੇ ਆਰੋਪ ਲਾਏ ਸੀਗੇ ਗੈਂਗਸਟਰ ਦੇ ਆਰੋਪ ਲਾਏ ਸੀਗੇ,
ਆ ਗੈਂਗਸਟਰ ਦਾ ਬੜਾ ਰੋਪ ਚੱਲਦਾ ਰਿਹਾ
ਉਹ ਗੈਂਗਸਟਰ ਦਾ ਜਿਹੜਾ ਰੋਪ ਲਾਉਂਦਾ, ਉਹਨੂੰ ਪੁੱਛੋ ਅਨਸਾਰ ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ? ਜਿਹੜੀ ਵਿਧਾਨ ਸਭਾ 'ਚ ਮਜੀਠੀਆ ਨੇ ਫੋਟੋ ਵਿਖਾਈ ਉਹ ਕੀ ਲੱਗਦਾ ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ?
ਇੱਧਰ ਭਾਈ ਇੱਧਰ ਦੇਖੋ ਇੱਧਰ ਮਹਿੰਦਰੋ ਭਾਈ ਇੱਧਰ ਦੇਖੋ ਇੱਧਰ ਥੋੜਾ ਜਿਹਾ
ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ, ਮੈਂ ਤੇ ਕਾਂ ਵਰਕਰ ਹਾਂ। ਇਹ ਇਲਜ਼ਾਮਾਂ ਤੱਕ ਹੀ ਆ, ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ। ਜਾਂ ਮੈਂ ਦੱਸਾਂਗਾ ਤੁਹਾਨੂੰ, ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ ਕਿਤਾਬ ਕਰਾਂਗਾ
ਹੁਣ ਮੰਤਰੀ ਬਣ ਜਾ ਰਹੇ ਹੋ, ਮੰਤਰੀ ਬਣ ਮੰਤਰੀ ਬਣ ਜਾ ਰਹੇ ਹੋ
ਲੱਗਦਾ ਨਹੀਂ ਮੁੱਛ ਅੱਗੇ ਮੁੱਛ ਕਰਿਓ
ਉਹ ਨ- ਭਰਾਵਾ ਉਹ ਭਰਾਵਾ ਮੈਂ ਇੰਨੇ ਜੋਗਾ ਨਹੀਂ
ਰੰਧਾਵਾ ਸਾਹਿਬ ਹੁਣ ਫਾਈਲਾਂ ਖੁੱਲਣਗੀਆਂ ਜਿਹੜੇ ਕਹਿੰਦੇ ਸੀਗੇ
ਅੱਗੇ ਹੁਣ
ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ। ਵੇਖੋ ਪਾਰਟੀ ਨੇ ਟਿਕਟ ਦਿੱਤੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ, ਸਾਡੀ ਪਾਰਟੀ ਦੇ
ਕੰਮ ਹੁਣ ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ? ਪਹਿ- ਪਹਿਲ ਦੇ ਆਧਾਰ
ਉਹ ਬਸ
ਸੁਪਰੀਮੋ ਅਰਵਿੰਦ
ਤੇ
ਕਰੋ ਭਰਾ ਪੁੱਛ
ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਨੇ, ਉਹਨਾਂ ਮੈਨੂੰ ਇਹਨੇ ਯੋਗ ਸਮਝਿਆ, ਮੈਨੂੰ ਟਿਕਟ ਦਿੱਤੀ।
ਫੋਟੋ ਖਿੱਚ ਲੈ ਸ਼ੋਕੇ ਫੋਟੋ ਫੋਟੋ ਖਿੱਚ।
ਇਹ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਜਿੱਥੇ ਪਹੁੰਚਿਆ ਹਮੇਸ਼ਾ ਹੀ ਇਹ
ਹੁਣ ਪਹਿਲ
ਮਣੀ ਤੇ ਨਹੀਂ ਜੇ।
ਸਾ- ਉਹਨਾਂ ਸਾਰਿਆਂ ਦੀ ਝੋਲੀ ਹੈ
ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ?
ਹੁਣ ਫਾਈਲਾਂ ਖੁੱਲਣਗੀਆਂ ਫਾਈਲਾਂ ਖੁੱਲਣਗੀਆਂ ਫਾਈਲਾਂ ਖੁੱਲਣਗੀਆਂ ਫਾਈਲਾਂ।
ਫਾਈਲਾਂ ਖੁੱਲਣਗੀਆਂ ਜੀ ਰੰਧਾਵਾ ਸਾਹਿਬ ਉਹਨਾਂ ਦੀਆਂ।
ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ ਖਿਲਾ ਕੇ ਛੱਡਾਂਗਾ।